ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਦੌਲਤਪੁਰਾ ਦੀ ਪ੍ਰਧਾਨਗੀ ਹੇਠ ਮੋਗਾ ਦਫ਼ਤਰ ਵਿਖੇ ਹੋਈ। ਇਸ ਮੀਟਿੰਗ ਦੌਰਾਨ ਸੂਬਾ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਸਮਾਗਮ ਦੌਰਾਨ ਜ਼ਿਲ੍ਹਾ ਇਕਾਈ ਵੱਲੋਂ ਸੂਬਾ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਤੇ ਉਹਨਾਂ ਨਾਲ ਉਚੇਚੇ ਤੌਰ ਤੇ ਪੁੱਜੇ ਅਹੁਦੇਦਾਰਾਂ ਨੂੰ ਭੁਪਿੰਦਰ ਸਿੰਘ ਦੌਲਤਪੁਰਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਸੂਬਾ ਪ੍ਰਧਾਨ ਹਰਿੰਦਰ ਸਿੰਘ ਵੱਲੋਂ ਬਲਾਕ ਇਕਾਈਆਂ ਦੇ ਅਹੁਦੇਦਾਰਾਂ ਨੂੰ ਨਿਯੁਕਤੀ ਪੱਤਰ ਵੀ ਸੌਂਪੇ ਗਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਇਸ ਮੀਟਿੰਗ ਨੂੰ ਸੰਬੋਧਨ ਕਰਦਿਆਂ ਸੂਬਾ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਮੰਨੀਆਂ ਮੰਗਾਂ ਲਾਗੂ ਕਰਨ ਵਿੱਚ ਆਨਾਕਾਨੀ ਕਰ ਰਹੀ ਹੈ, ਉੱਥੇ ਹੀ ਪੰਜਾਬ ਸਰਕਾਰ ਵੀ ਕਿਸਾਨੀ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਉਹਨਾਂ ਕਿਹਾ ਕਿ ਜਲਦ ਐਸਕੇਐਮ ਦੀ ਮੀਟਿੰਗ ਦੌਰਾਨ ਪੰਜਾਬ ਸਰਕਾਰ ਖਿਲਾਫ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ।
ਇੱਕ ਅਸੀਂ ਬੇਨਤੀ ਆ, ਥੋੜਾ ਜਿਹਾ ਅਸੀਂ ਖੁੰਝੇ ਨਹੀਂ ਆ, ਮੈਂ ਪ੍ਰਧਾਨ ਸਾਹਿਬ ਤੋਂ ਵੀ ਆਪਣੇ ਜ਼ਿਲ੍ਹਾ ਪ੍ਰਧਾਨ ਵੀ ਮਾਫੀ ਮੰਗਣਗੇ ਵੀ ਆਪਣੇ ਨੁਮਾਇੰਦੇ ਤਾਂ ਗਏ ਸੀ ਕੈਨੇਡਾ, ਜਿੱਥੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਪੰਜਾਬ ਵਾਲਿਆਂ ਨੂੰ ਸੱਦਣ ਦਾ ਆਪਣਾ ਹੱਕ। ਉਹ।
ਅਸੀਂ ਇੱਕ ਸਵਾ ਸਾਲ ਮੋਰਚਾ ਲਾਈ ਰੱਖਿਆ, ਤਕਰੀਬਨ ਦਸ ਦਸ ਬੰਦੇ ਮੋਰਚੇ 'ਚ ਰਹਿੰਦੇ ਰਹੇ ਆ। ਸਵਾ ਸਾਲ ਲੰਗਰ ਪਾਣੀ ਸਾਡਾ ਉੱਥੇ ਚੱਲਦਾ ਰਿਹਾ। ਮੇਰੇ ਡੈਡੀ ਦੇ ਪੇਸਮੇਕਰ ਪਾਇਆ ਇੱਥੇ, ਫਿਰ ਵੀ ਦੋ ਤਿੰਨ ਵਾਰੀ ਉੱਥੇ ਬੋਲ ਕੇ ਆਏ ਆ। ਸੀਨੀਅਰ ਮੀਤ ਪ੍ਰਧਾਨ ਪੰਜਾਬ ਦੇ ਰਹਿ ਚੁੱਕੇ ਆ ਲੱਖੋਵਾਲ ਤੋਂ ਥੱਲੇ, ਤੀਹ ਸਾਲ ਹੋ ਗਏ ਉਹਨਾਂ ਨੂੰ ਇੱਥੇ ਕੰਮ ਕਰਦਿਆਂ ਨੂੰ। ਪਰ ਜੇ ਉਹ ਉਹਨਾਂ ਦਾ ਰਤਬਾ ਇਹੋ ਜਿਹਾ, ਜੇ ਪਿੱਛੇ ਆ ਕੇ ਆਮ ਇਕੱਠ ਦੇ ਵਿੱਚ ਵੀ ਬੈਠ ਜਾਂਦੇ ਆ, ਉਹਨਾਂ ਨੇ ਕਦੇ ਇਹ ਨਹੀਂ ਕਿਹਾ ਮੈਂ ਕੁਰਸੀ ਚਾਹੀਦੀ ਮੈਨੂੰ। ਇੱਥੇ ਸਾਰੇ ਬੰਦੇ ਜਿੰਨੇ ਇੱਥੇ ਬੈਠੇ ਆ ਸਾਡੇ ਪੁਰਾਣੇ, ਉਹਨਾਂ ਨੂੰ ਪਤਾ।
ਸੋ।
ਮੇਰਾ ਸੁਨੇਹਾ, ਡਿਊਟੀ ਪੰਜਾਬ ਦੀ ਜਿਹੜੀ ਆਉਂਦੀ ਆ, ਮੈਂ ਉਹ ਵਜਾਉਣੀ ਆ। ਜੋ ਜ਼ਿਲ੍ਹਾ ਦਫ਼ਤਰ ਦੇ ਵਿੱਚ ਗੱਲ ਹੁੰਦੀ ਆ, ਉਹ ਮੈਂ ਤੁਹਾਡੇ ਜਨਤਕ ਕਰ ਦਿੰਦਾ। ਜਦੋਂ ਕਿਉਂਕਿ ਮੇਰੇ ਥੱਲੇ ਬਲਾਕ ਪ੍ਰਧਾਨ ਆ, ਮੈਂ ਪੰਜਾਬ ਅਹੁਦੇਦਾਰਾਂ ਨੂੰ ਨਹੀਂ ਕੁਝ ਕਹਿ ਸਕਦਾ। ਉਹਨਾਂ ਨੂੰ ਪੰਜਾਬ ਵੱਲੋਂ ਸੁਨੇਹਾ ਲੱਗਣਾ ਜਿਹੜਾ ਲੱਗਣਾ, ਨਾ ਕਿ ਮੈਂ ਜ਼ਿਲ੍ਹੇ ਵੱਲੋਂ ਲਾਉਣਾ। ਸਤਿਕਾਰ ਮੈਂ ਹਰੇਕ ਦਾ ਕਰਦਾ, ਸਤਿਕਾਰ ਕਰੂੰਗਾ ਵੀ। ਔਰ ਜਿਹੜੀ ਗੱਲ ਡਿਊਟੀਆਂ ਦੀ ਹੋਈ ਆ ਤੇ ਸਰੋਪਾਉ ਦੇਣ ਦੀ ਗੱਲ ਹੋਈ ਆ, ਉਹਦੀਆਂ ਅਸੀਂ ਇੱਥੇ ਬੈਠੇ ਚਾਲੀ ਬੰਦੇ, ਤੀਹ ਪੈਂਤੀ ਬੰਦੇ ਬੈਠੇ ਸੀ ਉਦੋਂ। ਮੈਂ
ਸੋ ਨਿਹਾਲ।
ਬਾਈ ਜੀ ਸਾਹਮਣੇ।
ਇਹੋ ਜਿਹੀ ਆਵਾਜ਼ ਚਾਹੀਦੀ। ਤੇ ਇਹ ਹਮੇਸ਼ਾ ਮੇਰੀ ਗੱਡੀ 'ਚ ਜਿੱਥੇ ਮੈਂ ਜਹਾਂ ਚਾਰ ਦਿਨ, ਪੰਜ ਦਿਨ, ਜੇ ਮੈਂ ਨਹੀਂ ਵੀ ਸੀ ਬਾਹਰ ਗਿਆ ਸੀ ਤਾਂ ਬੱਸ ਚੜ੍ਹ ਕੇ ਜਾਂਦਾ ਸੀ।
ਸਤਿ ਸ੍ਰੀ ਅਕਾਲ। ਓਮ ਕਲਾਂ ਤੋਂ ਯਾਦ ਸਿੱਟਣਾ ਬਹੁਤ ਜ਼ਰੂਰੀ ਆ। ਜਿੰਨਾ ਵੀਰਾਂ ਨੂੰ ਕਰਨੀ ਆਉਂਦਾ ਕਰ ਸਕਦਾ। ਪਹਿਲਾਂ ਸਾਨੂੰ ਆ ਪ੍ਰੋਗਰਾਮ ਨੇਪਰੇ ਕਰ ਲੈਣ ਦਿਓ, ਉਸ ਤੋਂ ਬਾਅਦ ਫੋਟੋਆਂ ਕੀਤੀਆਂ ਜਾਣਗੀਆਂ। ਧੰਨਵਾਦ ਜੀ। ਪਿੰਡ ਬਘੇਲੇ ਵਾਲਾ।
ਬਾਈ, ਇੱਕ ਮਿੰਟ ਰੁਕ ਜਾ।
ਕਾਹਨ ਸਿੰਘ ਵਾਲਾ ਤੋਂ,
ਆਪਾਂ ਬਾਅਦ ਚ ਕਰਾ ਲਾਂਗੇ।
ਦੌਲਤਪੁਰਾ ਤੋਂ ਹਰਦੇਵ ਸਿੰਘ, ਗੁਰਰਾਜ ਸਿੰਘ ਆਲੀਏ ਵਾਲਾ।
ਧੰਨਵਾਦੀ ਹਾਂ, ਤੁਸੀਂ ਇੰਨਾ ਇਕੱਠ ਕੀਤਾ। ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੂੰ ਥੋੜਾ ਸਮਾਂ ਹੀ ਹੋਇਆ ਬਣਿਆ ਨੂੰ। ਪ੍ਰਧਾਨ ਵੱਡਾ ਥੰਮ ਹੁੰਦਾ, ਬਲਾਕ ਪ੍ਰਧਾਨ ਥੰਮ ਹੁੰਦੇ ਨੇ ਜਿਨ੍ਹਾਂ ਨੇ ਬੰਦੇ ਕੱਢਣੇ ਹੁੰਦੇ ਆ ਤੇ ਬੰਦੇ ਲਿਆਉਣੇ ਹੁੰਦੇ ਆ। ਪ੍ਰਧਾਨ ਸਾਹਿਬ ਨੇ ਆ ਜਗ੍ਹਾ ਤਾਂ ਕਿੰਨੇ ਸਾਲਾਂ ਦੀ ਪਈ ਸੀ, ਇਹਨਾਂ ਨੇ ਇਹ ਜਗ੍ਹਾ ਨੂੰ ਭਾਗ ਲਾਏ, ਜਗ੍ਹਾ ਲਈ ਮੇਰੇ ਮਗਰ ਫਿਰ ਕੇ, ਉਸ ਤੋਂ ਬਾਅਦ ਸਾਰੇ ਕੰਮ ਕਰਾਏ। ਰੋਜ਼ ਆ ਕੇ ਬੈਠਣਾ ਤੇ ਵੀਹ ਲੱਖ ਰੁਪਈਆ ਖਰਚ ਦੇਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ ਇਕੱਲੇ ਇਹਨਾਂ ਦਾ ਦਫ਼ਤਰ ਨਹੀਂ, ਪ੍ਰਧਾਨ ਅੱਜ ਨੇ, ਚਾਰ ਸਾਲ ਨੇ, ਪੰਜ ਸਾਲ ਨੇ, ਉਸ ਤੋਂ ਬਾਅਦ ਨੌਜਵਾਨਾਂ ਚੋਂ ਕਿਸੇ ਨੇ ਪ੍ਰਧਾਨ ਬਣਨਾ, ਕੋਈ ਵੀ ਪ੍ਰਧਾਨ ਬਣ ਸਕਦਾ। ਇਹ ਦਫ਼ਤਰ ਉਹਦਾ, ਇਹ ਕਿਸਾਨ ਜਥੇਬੰਦੀ ਦੀ ਜਿਹੜੀ ਹੈਗੀ ਆ ਜਾਇਦਾਦ ਬਣ ਗਈ ਆ, ਇੱਕ ਗਹਿਣਾ ਬਣ ਗਿਆ। ਕਿਸੇ ਪਾਰਟੀ ਕੋਲ ਦਫ਼ਤਰ ਨਹੀਂ ਹੈਗਾ ਮੋਗੇ 'ਚ।
ਜਿਹੜੀਆਂ ਸਾਡੀਆਂ ਐਸਕੇਐਮ ਦੀਆਂ ਵੀ ਪਾਰਟੀਆਂ, ਕਿਸੇ ਕੋਲ ਦਫ਼ਤਰ ਨਹੀਂ। ਆਪਣੇ ਕੋਲ ਲੁਧਿਆਣੇ ਐਡਾ ਆਲੀਸ਼ਾਨ ਦਫ਼ਤਰ ਆ, ਮੋਗੇ ਬਣ ਗਿਆ, ਮੋਹਾਲੀ ਬਣ ਗਿਆ, ਪੰਜ ਚਾਰ ਜ਼ਿਲ੍ਹਿਆਂ 'ਚ ਆਪਣੇ ਕੋਲ ਬੜੇ ਆਲੀਸ਼ਾਨ ਦਫ਼ਤਰ ਨੇ ਆਪਣੀ ਜਥੇਬੰਦੀ ਕੋਲ। ਮੈਂ ਫਿਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇਹ ਦਫ਼ਤਰ ਨੂੰ ਸਿਰੇ ਚਾੜਿਆ। ਮੈਂ ਜਿੱਦਣ ਉਦਘਾਟਨ ਸੀ ਉਦਣ ਵੀ ਆਇਆ ਸੀ, ਉਸ ਤੋਂ ਬਾਅਦ ਵੀ ਇੱਕ ਦੋ ਵਾਰੀ ਇਹ ਦਫ਼ਤਰ ਬਣਦੇ 'ਚ ਮੈਂ ਗੇੜਾ ਮਾਰ ਕੇ ਗਿਆ। ਚਲੋ ਦੋ ਢਾਈ ਮਹੀਨੇ ਹੁਣ ਕੁਛ ਮੈਂ ਬਾਹਰ ਰਹਿ ਗਿਆ ਸੀ ਤੇ ਹੁਣ ਮੈਨੂੰ ਇਹਨਾਂ ਨੇ ਸੱਦ ਕੇ ਤੁਸੀਂ ਕਿਹਾ ਸੀ ਵੀ ਜਿੱਦਣ ਮੀਟਿੰਗ ਹੋਊ ਤੁਹਾਡੇ ਰੂਬਰੂ ਸਾਰਿਆਂ ਦੇ ਆਪਾਂ ਹੋਵਾਂਗੇ। ਉਹ ਅੱਜ ਅਸੀਂ ਸਾਰੇ ਰੂਬਰੂ ਹੋ ਰਹੇ ਹਾਂ। ਬਾਕੀ ਜਿਹੜਾ ਜਥੇਬੰਦੀ ਦੀ ਗੱਲਬਾਤ ਆ, ਅੱਜ ਲੋੜ ਆ ਆਪਾਂ ਨੂੰ ਫਿਰ ਸਿਰ ਜੋੜ ਕੇ ਇਕੱਠੇ ਹੋਣ ਦੀ, ਫਿਰ ਆਪਾਂ ਤਕੜੇ ਹੋ ਕੇ ਜਥੇਬੰਦੀ ਨੂੰ ਤਕੜੀ ਕਰੀਏ ਤੇ ਆਪਾਂ ਅੱਗੇ ਲੈ ਜਾਈਏ, ਕਿਉਂਕਿ ਸਰਕਾਰਾਂ ਆਪਾਂ ਦੇਖ ਹੀ ਲਈਆਂ, ਪਹਿਲੀਆਂ ਸਰਕਾਰਾਂ ਵੀ ਦੇਖ ਲਈਆਂ, ਆਹ ਸਰਕਾਰ ਵੀ ਆਪਾਂ ਦੇਖ ਲਈ। ਸਰਕਾਰਾਂ ਨੇ ਕੰਮ ਤਾਂ ਕਰਨਾ ਹੁੰਦਾ ਜੇ ਮੂਹਰੇ ਲੋਕ ਤਕੜੇ ਆ, ਜੇ ਲੋਕ ਮੂਹਰੇ ਸਵਾਲ ਪੁੱਛਦੇ ਆ, ਜੇ ਲੋਕ ਮੂਹਰੇ ਕੁਐਸਚਨ ਪੁੱਛਦੇ ਆ ਤਾਂ ਸਰਕਾਰਾਂ ਜਾਗਦੀਆਂ ਨੇ। ਸਰਕਾਰਾਂ ਨੂੰ ਵੀ ਕੀ ਕੀ ਲੋੜ ਆ, ਉਹ ਮੌਜਾਂ ਕਰਦੇ ਆ, ਚੰਡੀਗੜ੍ਹ ਬੈਠੇ ਆ, ਤੁਹਾਡੇ ਕੋਲ ਗੇੜਾ ਮਾਰ ਜਾਂਦੇ ਆ, ਬੜੀ ਵੱਡੀਆਂ ਗੱਡੀਆਂ ਮਿਲੀਆਂ ਨੇ। ਤੇ ਇਸ ਲਈ ਆਪਾਂ ਨੂੰ ਜਗਾਉਣਾ ਪਊ, ਜਿਹੜੇ ਵੀ ਸਰਕਾਰਾਂ ਵਾਲੇ ਵਾਅਦੇ ਕਰਦੇ ਆ ਉਹ ਵਾਅਦੇ ਪੂਰੇ ਕਰਵਾਉਣੇ ਪੈਣਗੇ। ਸਾਨੂੰ ਬੜੀ ਉਮੀਦ ਸੀ ਵੀ ਕੋਈ ਸਿਸਟਮ ਜਿਹੜੇ ਚੇਂਜ ਹੋ ਜਾਣਗੇ। ਆਪਾਂ ਦੋ ਤਿੰਨ ਤਰੀਕ ਨੂੰ ਵੀ ਉੱਥੇ ਦੋ ਤਰੀਕ ਨੂੰ ਧਰਨਾ ਮਾਰਿਆ ਸੀ, ਉਹਦੇ ਚ ਅਸੀਂ ਸਰਕਾਰ ਨੂੰ ਕਹਿ ਕੇ ਆਏ ਸੀ ਵੀ ਰੈਜੂਲੇਸ਼ਨ ਕਰੋ, ਜਿਹੜਾ ਸਾਡਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦੀ ਰਾਇਲਟੀ ਦੇਵੋ, ਜਿਹੜਾ ਸਾਡਾ ਵਾਹਗਾ ਬਾਰਡਰ ਆ ਉਹ ਖੋਲੋ, ਪਰ ਉਹ ਵੀ ਉਹਨਾਂ ਨੇ ਨਹੀਂ ਕੀਤਾ। ਇਸ ਲਈ ਜੋ ਨਹਿਰਾਂ ਡੈਮਾਂ ਆਪਾਂ ਲੜਾਈ ਲੜੀ ਸੀ ਬੜੇ ਸਾਲ ਪਹਿਲਾਂ ਵੱਧ ਅਧਿਕਾਰਾਂ ਦੀ, ਤੇ ਪੰਜਾਬ ਨੇ ਚਲੋ ਉਹਨੂੰ ਨਾਂ ਦਿੱਤਾ ਸੀ ਅਨੰਦਪੁਰ ਸਾਹਿਬ ਦਾ ਮਤਾ, ਉਹਦੇ ਲਈ ਵੱਡਾ ਮੋਰਚਾ ਵੀ ਲੱਗਿਆ ਗਿਆ ਸੀ, ਆਪਣੀ ਜਥੇਬੰਦੀ ਨੇ ਵੀ ਸਾਥ ਦਿੱਤਾ ਸੀ। ਅੱਜ ਪੋਜੀਸ਼ਨ ਕੀ ਆ ਵੀ ਸੈਂਟਰ ਸਰਕਾਰਾਂ ਪੰਜਾਬ ਦੇ ਸੂਬਿਆਂ ਤੋਂ, ਪੰਜਾਬ ਨਹੀਂ ਇੰਡੀਆ ਦੇ ਸੂਬਿਆਂ ਤੋਂ ਉਹ ਸਾਰੇ ਅਧਿਕਾਰ ਖੋਹ ਰਹੀਆਂ ਨੇ, ਉਹਨੂੰ ਇੱਕ ਬਸਤੀ ਬਣਾ ਕੇ ਰੱਖਿਆ ਜਾ ਰਿਹਾ। ਅੱਜ ਸਾਡੇ ਕੋਲ ਨਹਿਰਾਂ ਦਾ ਅਧਿਕਾਰ ਖੋਹ ਲਿਆ, ਅੱਜ ਸਾਡੇ ਕੋਲ ਡੈਮ, ਜਿਹੜਾ ਸਾਡੇ ਕੋਲ ਡੈਮ ਸੇਫਟੀ ਐਕਟ ਸੀਗਾ, ਡੈਮ ਸਾਡੇ ਅੰਡਰ ਸੀ, ਉਹਨਾਂ ਦਾ ਅਧਿਕਾਰ ਖੋਹ ਲਿਆ। ਇਸ ਤਰ੍ਹਾਂ ਜਿੰਨੇ ਵੀ ਕੋਈ ਚੀਜ਼ਾਂ ਨੇ ਖੋਏ ਜਾ ਰਹੇ ਆ। ਹੁਣ ਆਰਡੀਐਫ ਸਾਨੂੰ ਆਉਂਦਾ ਹੁੰਦਾ ਸੀ, ਚਾਰ ਪੰਜ ਹਜ਼ਾਰ ਕਰੋੜ ਆ ਜਾਂਦਾ ਸੀ, ਜਿਹਦੇ ਨਾਲ ਸਾਡੀਆਂ ਮੰਡੀਆਂ ਬਣਦੀਆਂ ਸੀ, ਸੜਕਾਂ ਬਣਦੀਆਂ ਸੀ। ਦੋ ਤਿੰਨ ਸਾਲ ਤੋਂ ਉਹ ਆਰਡੀਐਫ ਵੀ ਨਹੀਂ ਆ ਰਿਹਾ, ਕੋਈ ਮੰਡੀ ਨਹੀਂ ਬਣੀ, ਤੁਸੀਂ ਦੇਖ ਲਓ ਤਿੰਨ ਸਾਲਾਂ 'ਚ ਕੋਈ ਸੜਕ ਦੀ ਰਿਪੇਅਰ ਹੋ ਰਹੀ। ਤੇ ਇਸ ਲਈ ਇਹ ਸਿਆਣੀਆਂ ਸਰਕਾਰਾਂ ਵੀ ਚਾਹੀਦੀਆਂ ਨੇ, ਉਹਨਾਂ ਨੂੰ ਵੀ ਸੈਂਟਰ ਨਾਲ ਰਲ ਕੇ ਜਾਂ ਗਵਰਨਰਾਂ ਨਾਲ ਰਲ ਕੇ ਪੰਜਾਬ ਦੀ ਬਿਹਤਰੀ ਲਈ ਕਰਨਾ ਚਾਹੀਦਾ।
ਜੇ ਹੁਣ ਪਿੰਡ ਦਾ ਸਰਪੰਚ ਸਿਆਣਾ, ਉਹ ਭਾਵੇਂ ਸਰਕਾਰ ਕੋਈ ਵੀ ਆ ਤਾਂ ਉਹਨੂੰ ਡਿਵੈਲਪਮੈਂਟ ਕਰ ਜਾਂਦਾ। ਜੇ ਸਰਪੰਚ ਲੜੀ ਜਾਊ ਜਾਂ ਸਰਪੰਚ ਸਿਆਣਾ ਨਹੀਂ ਤਾਂ ਡਿਵੈਲਪਮੈਂਟ ਨਹੀਂ ਹੋਊ। ਇਸ ਲਈ ਆਉਣ ਵਾਲੀਆਂ ਇਲੈਕਸ਼ਨਾਂ ਦੇ ਸਰਪੰਚ ਵੀ ਸਿਆਣਾ ਬਣਾਓ ਤੇ ਸਰਬਸੰਮਤੀ ਨਾਲ ਬਣਾਓ ਜੇ ਡਿਵੈਲਪਮੈਂਟ ਆਪਾਂ ਕਰਨੀ ਹੈ। ਦੂਸਰਾ ਜਿਹੜਾ ਪਾਣੀ ਦੀ ਗੱਲ ਆ, ਪਾਣੀ ਦੂਸ਼ਿਤ ਹੋ ਰਿਹਾ। ਪਾਣੀ ਜਿਵੇਂ ਸਾਰਾ ਲੁਧਿਆਣੇ ਦਾ ਬੁੱਢੇ ਦਰਿਆ ਮੇਰੇ ਕੋਲ ਪਿੰਡ ਤੋਂ ਅੱਧਾ ਕਿਲੋਮੀਟਰ ਦੂਰ ਤੇ ਲੰਘਦਾ, ਉੱਥੋਂ ਅਸੀਂ ਨਹਿਰ 'ਚ ਬੜਾ ਔਖਾ ਪਾਣੀ ਨਹਿਰ ਦਾ ਪਵਾਇਆ, ਪਹਿਲਾਂ ਸੁੱਕ ਗਿਆ ਸੀ, ਉੱਥੋਂ ਸਾਫ਼ ਆ ਪਾਣੀ। ਥੋੜੇ ਸਾਲ ਪਹਿਲਾਂ ਉੱਥੇ ਸਾਡੇ ਲੋਕ ਜਾਂ ਮੱਝਾਂ ਚਾਰਦੇ ਸੀ ਤਾਂ ਉਹਦਾ ਪਾਣੀ ਵੀ ਪੀਂਦੇ ਹੁੰਦੇ ਸੀ, ਇੰਨਾ ਸਾਫ਼ ਪਾਣੀ ਸੀ। ਪਰ ਲੁਧਿਆਣੇ ਦੇ ਸਾਰੀਆਂ ਡਾਈਂਗ, ਸਾਰੀਆਂ ਫੈਕਟਰੀਆਂ ਨੇ ਉਹਦੇ ਵਿੱਚ ਪਾਣੀ ਪਾ ਦਿੱਤਾ, ਉਹ ਇੰਨਾ ਕੁ ਦੂਸ਼ਿਤ ਹੋ ਗਿਆ, ਉਦੋਂ ਬਾਅਦ ਆ ਕੇ ਸਤਲੁਜ 'ਚ ਪੈ ਜਾਂਦਾ, ਸਤਲੁਜ ਤੋਂ ਅੱਗੇ ਨਹਿਰਾਂ 'ਚ ਪੈ ਜਾਂਦਾ, ਜਿਹਦੇ ਨਾਲ ਇੱਕ ਕੈਂਸਰ ਵਰਗੀ ਵੱਡੀ ਬਿਮਾਰੀ ਸਾਡੇ ਮਾਲਵੇ ਨੂੰ ਪਰੋਸ ਕੇ ਦੇ ਦਿੱਤੀ ਗਈ ਆ। ਉਹ ਅਸੀਂ ਮੰਗ ਕਰਦੇ ਆ ਵੀ ਜਿੰਨੀਆਂ ਵੀ ਡਾਈਂਗ ਮਿੱਲਾਂ ਨੇ, ਉਹ ਕੋਈ ਜਿਹੜੇ ਈਟੀਪੀ ਪਲਾਂਟ ਜਿਹਨੂੰ ਕਹਿੰਦੇ ਆ, ਐਫਲੂਐਂਟ ਟ੍ਰੀਟਮੈਂਟ ਪਲਾਂਟ ਕਹਿੰਦੇ ਆ, ਜਿਹੜਾ ਪਾਣੀ ਸੋਧ ਕੇ ਕਰਦਾ, ਉਹਨੂੰ ਪਾਣੀ ਸੋਧ ਕੇ ਪਾਵੇ। ਪਰ ਜਿਹੜਾ ਮਹਿਕਮਾ ਉਹਨਾਂ ਦਾ ਰਲਿਆ ਪੈਸੇ ਲੈ ਕੇ ਪੋਲਿਊਸ਼ਨ ਕੰਟਰੋਲ ਬੋਰਡ, ਉਹ ਚਲਾਉਂਦੇ ਨਹੀਂ ਈਟੀਪੀ, ਉਹ ਸਿੱਧਾ ਪਾਣੀ ਉਹਦੇ ਵਿੱਚ ਦਰਿਆ ਦੇ ਵਿੱਚ ਚਲੇ ਜਾਂਦਾ। ਇੰਨਾ ਕਾਲਾ ਪਾਣੀ ਅਤੇ ਸਤਲੁਜ ਦਾ ਪਾਣੀ, ਸਾਰੀਆਂ ਮੱਛੀਆਂ ਮਰ ਗਈਆਂ। ਤੇ ਉਸ ਤੋਂ ਬਾਅਦ ਸਾਨੂੰ ਕੈਂਸਰ, ਹਰੇਕ ਸਾਲ ਹਜ਼ਾਰਾਂ ਬੰਦਿਆਂ ਦੀ ਮੌਤ ਹੁੰਦੀ ਹੈ ਕੈਂਸਰ ਦੀ। ਅੱਗੇ ਕਦੇ ਕੈਂਸਰ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਸੁਣਿਆ ਸੀ, ਕਿਤੇ ਬਲੱਡ ਪ੍ਰੈਸ਼ਰ, ਸ਼ੂਗਰਾਂ ਸੁਣੀਆਂ ਹੁੰਦੀਆਂ ਸੀ। ਅੱਜ ਚਾਲੀ ਸਾਲ ਤੋਂ ਉੱਪਰ ਬੰਦਿਆਂ ਨੂੰ ਕਿਸੇ ਨੂੰ ਬਲੱਡ ਪ੍ਰੈਸ਼ਰ ਆ ਤੇ ਕਿਸੇ ਨੂੰ ਸ਼ੂਗਰ ਆ। ਸਿਰਫ ਆਪਣੇ ਰਹਿਣ ਸਹਿਣ ਦੇ, ਖਾਣ ਪੀਣ ਦੇ ਤੇ ਵਾਤਾਵਰਨ ਦੇ ਕਰਕੇ ਹੀ ਅਸੀਂ ਬਿਮਾਰ ਹੋ ਰਹੇ ਹਾਂ। ਨਹੀਂ ਪੰਜਾਬ ਦੇ ਲੋਕ ਤਾਂ ਐਡੇ ਤਗੜੇ ਸੀ, ਪੰਜਾਬ ਇਹ ਕੀ ਪਰਵਾਹ ਮੰਨਦੇ ਸੀ, ਸੌ ਸੌ ਸਾਲ ਦੇ ਬਜ਼ੁਰਗ ਹੋ ਜਾਂਦੇ ਸੀ। ਅੱਜ ਪੈਂਹਠ ਸੱਤਰ ਸਾਲ ਦੀ ਉਮਰ ਰਹਿ ਗਈ ਆ। ਲੇਡੀਜ਼ ਅਜੇ ਵੱਧ ਉਮਰ ਜਿਉਂਦੀਆਂ ਨੇ ਬੰਦਿਆਂ ਨਾਲੋਂ, ਉਹ ਪੰਜ ਸੱਤ ਸਾਲ ਵੱਧ ਜਿਉਂਦੀਆਂ ਨੇ ਤੇ ਬੰਦੇ ਘੱਟ ਜਿਉਂਦੇ ਆ। ਉਹ 'ਚ ਅਸੀਂ ਆਪਦਾ ਆਲਾ ਦੁਆਲਾ ਕੁਝ ਸਾਡੇ ਵੀ ਫਰਜ਼ ਬਣਦੇ ਆ ਵੀ ਅਸੀਂ ਆਲਾ ਦੁਆਲਾ ਠੀਕ ਕਰੀਏ, ਪਿੰਡ ਠੀਕ ਕਰੀਏ, ਜਿਹੜਾ ਗੰਦ ਮੰਦ ਆਪਾਂ ਸਿੱਟਦੇ ਆ ਉਹਨੂੰ ਚੰਗੀ ਤਰ੍ਹਾਂ ਇੱਕ ਜਗ੍ਹਾ ਤੇ ਰੱਖੀਏ, ਟੋਆ ਪੱਟ ਕੇ ਸਿੱਟੀਏ। ਅੱਗ ਤੋਂ ਪਰਹੇਜ਼ ਕਰੀਏ, ਜਿਹੜੀ ਆਪਾਂ ਅੱਗ ਲਾਉਂਦੇ ਆ, ਭਾਵੇਂ ਅਸੀਂ ਵਕਾਲਤ ਕਰਦੇ ਆ ਰਹੇ ਆ ਵੀ ਸਰਕਾਰ ਸਾਂਭੇ, ਪਰ ਹੁਣ ਸਰਕਾਰ ਨੇ ਕਾਫੀ ਸੰਦ ਬਣਾ ਦਿੱਤੇ ਨੇ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿੱਥੇ ਅਸੀਂ ਜ਼ਮੀਨਾਂ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲੈਂਦੇ ਆ, ਉਹ ਕੰਟਰੋਲ ਕਰੀਏ, ਉਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਤੋਂ ਵੱਧ ਨਹੀਂ ਚਾਹੀਦੀ। ਮੈਂ ਦੇਖਿਆ ਕਈ ਇਲਾਕਿਆਂ 'ਚ ਸੱਤਰ ਪਝੱਤਰ ਹਜ਼ਾਰ ਨੂੰ ਵੀ ਠੇਕੇ ਚੱਲਦੇ ਆ। ਉਹ ਕੰਟਰੋਲ ਕਰਕੇ ਉਹੀ ਆਪਾਂ ਆਪਣੀ ਜ਼ਮੀਨ ਤੇ ਖਰਚ ਕਰੀਏ, ਉਹਨੂੰ ਵਾਹੀਏ, ਪਰਾਲੀ ਨੂੰ ਵਿੱਚ ਵਾਹੀਏ। ਹੁਣ ਪਲਾਂਟ ਵੀ ਲੱਗ ਰਹੇ ਨੇ, ਤੇ ਉਹਦੀ ਵਿਰੋਧਤਾ ਵੀ ਕਈ ਪਲਾਂਟਾਂ ਦੀ ਹੋ ਰਹੀ ਆ, ਕਿਉਂਕਿ ਉਹ ਵੀ ਪਾਣੀ ਗੰਧਲਾ ਕਈ ਜਗ੍ਹਾ ਕਰਦੇ ਆ ਤੇ ਸਾਡੇ ਜ਼ਿਲ੍ਹੇ 'ਚ ਲੱਗਿਆ ਉੱਥੇ ਵੀ ਧਰਨਾ ਚੱਲਦਾ ਤੇ ਉਹ ਪਲਾਂਟ ਵੀ ਪਾਣੀ ਜਿਹੜਾ ਦੂਸ਼ਿਤ ਕਰਦੇ ਆ। ਅਸੀਂ ਕਹਿੰਦੇ ਆ ਵੀ ਸਰਕਾਰ ਨੂੰ ਸਹੀ ਉਹਨਾਂ ਨੂੰ ਈਟੀਪੀ ਪਲਾਂਟ ਲਾ ਕੇ ਦਿਓ, ਸਹੀ ਜਿਹੜੇ ਪਰਾਲੀ ਦੇ ਪਲਾਂਟ ਲੱਗਣ, ਤਾਂ ਕਿ ਜਿਹੜਾ ਧੂੰਆਂ ਵੀ ਕੈਂਸਰ ਪੈਦਾ ਕਰਦਾ ਸਾਡੇ ਨੱਕਾਂ 'ਚ, ਸਾਨੂੰ ਲੱਗਦਾ ਹੁੰਦਾ ਵੀ ਦਸ ਕੁ ਦਿਨ ਦੀ ਗੱਲ ਆ, ਪਰ ਉਹ ਸਾਡੇ, ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਖੇਤਾਂ 'ਚ, ਤੁਸੀਂ ਢਾਣੀਆਂ 'ਚ ਬੈਠੇ ਹੋ, ਉਹ ਸਾਡੇ ਨੱਕਾਂ 'ਚ ਪਹਿਲਾਂ ਜਾਂਦਾ, ਸਾਡੇ ਬੱਚਿਆਂ ਦੇ ਜਾਂਦਾ। ਉਹ ਵੀ ਆਪਾਂ ਸੋਚ ਕੇ ਵਾਤਾਵਰਨ ਨੂੰ ਬਣਾਈਏ। ਦੂਸਰਾ, ਅਸੀਂ ਪਿੰਡਾਂ ਦੇ ਵਿੱਚ ਦੁੱਧ ਜਿਹੜਾ ਉਹ ਸ਼ੁੱਧ ਪੀਏ। ਜੋ ਰਿਪੋਰਟ ਆ, ਅੱਧੇ ਤੋਂ ਵੱਧ ਦੁੱਧ ਡੁਪਲੀਕੇਟ ਬਣਦਾ। ਅਸੀਂ ਬੜਾ ਵਧੀਆ ਆ ਕੇ ਕਹਿੰਦੇ ਆ ਵੀ ਅਸੀਂ ਤਾਂ ਪਨੀਰ ਵਾਲੇ ਪਕੌੜੇ ਖਾ ਲਏ, ਸ਼ਹਿਰ ਜਾ ਕੇ ਅਸੀਂ ਦੁੱਧ ਪੀ ਲਿਆ, ਦੁੱਧ 'ਚ ਪੱਤੀ ਪਾ ਕੇ ਪੀ ਲਈ, ਤਾਂ ਨਿਰਾ ਜ਼ਹਿਰ ਆ। ਕੋਸ਼ਿਸ਼ ਕਰੋ ਵੀ ਪਿੰਡ ਦੇ ਵਿੱਚ ਹੀ ਜਿਹੜਾ ਦੁੱਧ ਪੈਦਾ ਆਪਾਂ ਕਰਦਾ, ਜਿਹੜਾ ਜਾਂ ਆਪਣਾ ਕਿਸਾਨ ਪੈਦਾ ਕਰਦਾ, ਉਹਦੇ ਤੋਂ ਦੁੱਧ, ਜੇ ਸ਼ਹਿਰ ਵਾਲੇ ਵੀ ਸੱਠ ਪੈਂਹਠ ਰੁਪਏ ਖਰੀਦਦੇ ਆ, ਜੇ ਆਪਾਂ ਦੁੱਧ ਵੇਚਦੇ ਆ ਤਾਂ ਆਪਣਾ ਚਾਲੀ ਰੁਪਏ ਵਿਕਦਾ, ਪੰਤਾਲੀ, ਉਹ ਤੋਂ ਹੀ ਲੈ ਲਓ ਪੰਜਾਹ ਰੁਪਏ, ਪਚਵੰਜਾ ਰੁਪਏ, ਦਸ ਰੁਪਏ ਵੱਧ ਦੇ ਦਿਓ ਵੀ ਸ਼ਹਿਰ ਤੂੰ ਦੁੱਧ ਜ਼ਿਆਦਾ ਅਸਲੀ ਦੇ, ਉੱਥੋਂ ਹੀ ਦੁੱਧ ਅਸਲੀ ਲਓ। ਦੁੱਧ ਬੜਾ ਜ਼ਰੂਰੀ ਆ ਤੇ ਦੁੱਧ ਕੋਸ਼ਿਸ਼ ਕਰੋ ਪੈਦਾ ਕਰੋ ਤੇ ਘਰ ਦੀਆਂ ਸਬਜ਼ੀਆਂ, ਦੋ ਚਾਰ ਪੰਜ ਮਰਲੇ ਦੀ ਗੱਲ ਆ, ਉਹ 'ਚ ਰੂੜੀ ਪਾ ਕੇ ਸਾਨੂੰ ਜਿਹੜੀਆਂ ਸਬਜ਼ੀਆਂ ਨੇ ਘਰਾਂ ਦੇ ਵਿੱਚ ਆਪ ਪੈਦਾ ਕਰਨੀ ਚਾਹੀਦੀਆਂ ਨੇ, ਨਹੀਂ ਤਾਂ ਟੀਕੇ ਲੱਗ ਲੱਗ ਕੇ ਸਬਜ਼ੀਆਂ ਦੇ ਤੁਸੀਂ ਵੀਡੀਓ ਦੇਖ ਲਿਓ, ਦੇਖਦੇ ਹੋ, ਉਹ ਆਪਾਂ ਝੋਲੇ ਚੱਕ ਕੇ ਹਰੇਕ ਜੱਟ ਵੀ ਮੂਲੀਆਂ ਵੀ ਲਈ ਆਉਂਦਾ, ਮੇਥੀ ਵੀ ਲਈ ਆਉਂਦਾ, ਕੱਦੂ ਕਿੱਡੀ ਕੁ ਗੱਲ ਆ, ਦੋ ਵੇਲਾਂ ਦੇ ਬੀਜ ਲੱਗਦੇ ਆ, ਕੱਦੂ ਨਹੀਂ ਮੁੱਕਦੇ ਚਾਰ ਵੇਲਾਂ ਦੇ, ਉਹ ਵੀ ਅਸੀਂ ਸ਼ਹਿਰ ਤੋਂ ਖਰੀਦ ਕੇ ਲੈ ਕੇ ਆਉਂਦੇ ਹਾਂ, ਪੱਚੀ ਪੱਚੀ ਰੁਪਏ ਕਿਲੋ, ਚਾਲੀ ਚਾਲੀ ਰੁਪਏ ਕਿਲੋ। ਇਸ ਲਈ ਇਹ ਚੀਜ਼ਾਂ ਆਪਾਂ ਨੂੰ ਵੀ ਸੁਧਾਰ ਕਰਨਾ ਪਊ, ਰੋਜ਼ ਦੇ ਜਿਹੜੇ ਖਰਚੇ ਆਪਾਂ ਨੂੰ ਘਟਾਉਣੇ ਪੈਣਗੇ। ਜਿਵੇਂ ਆਪਣੇ ਹੁਣ ਬਾਹਰ ਬੱਚੇ ਜਾਂਦੇ ਆ, ਉੱਥੇ ਜਾ ਕੇ ਕੀ ਕਰਦੇ ਆ ਉਹ ਪੁੱਛੋ। ਮੈਂ ਜਾ ਕੇ ਆਇਆ ਅਮਰੀਕਾ ਵੀ ਜਾ ਕੇ ਆਇਆ, ਕੈਨੇਡਾ ਵੀ, ਮੈਂ ਛੇਵੀਂ ਵਾਰ ਗਿਆ ਸੀ, ਉੱਥੇ ਹੀ ਕੁਝ ਦੇਖਿਆ ਕਿੰਨੀ ਮਿਹਨਤ ਕਰਦੇ ਆ ਆਪਣੇ ਬੱਚੇ। ਸਾਰਾ ਕੰਮ ਸੈਂਟਰੀ ਦਾ ਕਰਦਾ, ਕੋਈ ਪੇਂਟ ਦਾ ਕਰਦਾ, ਕੋਈ ਕੰਸਟਰਕਸ਼ਨ ਦਾ ਕੰਮ ਕਰਦਾ, ਕੋਈ ਦੁਕਾਨਾਂ ਤੇ ਸਾਰੇ ਕੰਮ, ਕੋਈ ਬਣਾਉਣ ਦਾ ਕੇ ਐਫ ਸੀ 'ਚ ਲੱਗਿਆ, ਕੋਈ ਮੈਕਡੋਨਲਡ 'ਚ ਲੱਗਿਆ ਹੋਇਆ। ਇੱਥੇ ਵੀ ਕਰ ਸਕਦੇ ਹਾਂ। ਇੱਥੇ ਆਪਾਂ ਆਪਦੇ ਕੰਮ ਕਰਨ 'ਚ ਕਿਉਂ ਮੰਨਦੇ ਹਾਂ ਵੀ ਮੈਂ ਆਪਦਾ ਸਮਾਨ ਪੈਦਾ ਕੀਤਾ ਤੇ ਅਸੀਂ ਜਾ ਕੇ ਮੰਡੀ 'ਚ ਸਿੱਟੇ ਆਉਣਾ। ਅਸੀਂ ਸਬਜ਼ੀ ਪੈਦਾ ਕਰਦੇ ਹਾਂ ਤੇ ਪੰਜ ਰੁਪਏ ਕਿਲੋ ਜਾ ਕੇ ਮੰਡੀ 'ਚ ਸਿੱਟੇ ਆਉਂਦੇ ਹਾਂ। ਕਿਉਂ ਨਹੀਂ ਹੱਟ ਲੱਗ ਸਕਦਾ? ਕਿਉਂ ਨਹੀਂ ਆਪਾਂ ਦਸ ਵੀਹ ਕਿਸਾਨ ਜਿਹੜੇ ਸਬਜ਼ੀ ਪੈਦਾ ਕਰਦੇ ਹਾਂ ਉਹ ਆਪਦਾ ਹੱਟ ਲਾ ਕੇ ਉਹਦੇ 'ਚ ਇੱਕ ਬੰਦਾ ਰੱਖ ਕੇ ਆਪਾਂ ਹਾਈਵੇ ਤੇ ਲਾ ਲਓ, ਜਿੱਥੇ ਕਿਤੇ ਸਬਜ਼ੀ ਪੈਦਾ ਹੁੰਦੀ ਆ, ਅਸੀਂ ਆ ਦਫ਼ਤਰ ਦੇ ਦਿੰਦੇ ਇੱਥੇ ਲਾ ਲਓ, ਆਓ ਦਸ ਵੀਹ ਕਿਸਾਨ ਰਲੋ, ਇੱਥੇ ਸਾਹਮਣੇ ਲਿਆਓ, ਜਿਹੜਾ ਕੋਈ ਸਬਜ਼ੀ ਜਾਂ ਜਿਹੜੀ ਵੀ ਚੀਜ਼ ਦੁੱਧ ਪੈਦਾ ਕਰਦਾ ਇੱਥੇ ਚਾਰ ਘੰਟੇ ਆ ਕੇ ਲਾ ਲਓ। ਜਿਹੜੀ ਆਪਾਂ ਪੰਜ ਰੁਪਏ ਵੇਚਦੇ ਆ ਉਹ ਖਾਣ ਵਾਲੇ ਨੂੰ ਪੱਚੀ ਰੁਪਏ ਕਿਲੋ ਮਿਲਦੀ ਆ, ਅਸੀਂ ਪੰਦਰਾਂ ਰੁਪਏ ਕਿਲੋ ਵੇਚ ਦਈਏ, ਦਸ ਰੁਪਏ ਸਾਨੂੰ ਆ ਗਏ। ਇਹੋ ਜਿਹੇ ਕੰਮ ਕਰਨੇ ਪੈਣਗੇ, ਕਿਉਂਕਿ ਕੈਨੇਡਾ ਦੇ ਵਿੱਚ ਕਾਫੀ ਸਖਤੀ ਹੋ ਗਈ ਆ, ਜਿਹੜੇ ਪਲੱਸ ਟੂ ਜਾਣਗੇ ਬੱਚੇ ਉਹਨਾਂ ਨੇ ਪੱਕੇ ਨਹੀਂ ਹੋਣਾ।
ਉਹ ਆਪਾਂ ਝਾਕ ਛੱਡ ਦਈਏ, ਏਜੰਟਾਂ ਵਾਲੀ ਝਾਕ ਛੱਡ ਦਈਏ। ਰੋਜ਼ ਸਾਡੇ ਕੋਲ ਕੇਸ ਆਉਂਦੇ ਆ, ਆਪਾਂ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਕੇ ਫਸਾਈ ਜਾਂਦੇ ਆ। ਇੱਥੇ ਹੀ ਆਪਾਂ ਰੁਜ਼ਗਾਰ ਪੈਦਾ ਕਰੀਏ, ਇੱਥੇ ਹੀ ਮਿਆਰ ਵਾਲੀਆਂ ਚੀਜ਼ਾਂ ਪੈਦਾ ਕਰੀਏ। ਉੱਥੇ ਮੈਂ ਦੇਖਿਆ ਸਬਜ਼ੀਆਂ ਮੰਡੀਆਂ, ਉਹਨਾਂ ਦੀਆਂ ਲੇਡੀਜ਼ ਵੀ ਆਉਂਦੀਆਂ ਕਿਸਾਨਾਂ ਦੀਆਂ, ਉਹ ਆ ਕੇ ਵੇਚਦੀਆਂ ਆਪਦਾ ਜਿਹੜਾ ਪ੍ਰੋਡਕਟ ਬਣਾ ਕੇ ਲੈ ਕੇ ਆਉਂਦੇ, ਆਪਦਾ ਸਮਾਨ ਜਿਹੜਾ ਕਿਸਾਨ ਚੋਂ ਜਾਂ ਘਰੋਂ ਬਣਾ ਕੇ ਲੈ ਕੇ ਆਉਂਦੀਆਂ। ਇਹੀ ਸੰਗ ਸ਼ਰਮ ਕਿਉਂ ਕਰੀ ਕਰਦੇ ਆ? ਉੱਥੇ ਆਪਣੀਆਂ ਕੁੜੀਆਂ ਸਾਰੀਆਂ ਦੁਕਾਨਾਂ ਹੋਟਲਾਂ ਤੇ ਖੜੀਆਂ ਨੇ। ਸੰਗ ਸ਼ਰਮ ਤੇ ਆ ਕੇ ਸਾਰੇ ਪਰਿਵਾਰ ਨੂੰ ਕੰਮ ਦੇ ਵਿੱਚ ਲੱਗਣਾ ਪਊ, ਕੰਮ ਲਾਉਣਾ ਪਊ, ਤਾਂ ਖੇਤੀ ਜਿਹੜੀ ਆਪਣੀ ਉਹਨੂੰ ਆਪਾਂ ਘਾਟੇ ਚੋਂ ਕੱਢ ਦਾਂਗੇ। ਅਸੀਂ ਰੌਲਾ ਪਾਉਂਦੇ ਹਾਂ ਐਮ ਐਸ ਪੀ ਦੇ ਦਿਓ, ਸਰਕਾਰ ਕਹਿੰਦੀ ਦੇ ਦਿੰਦੇ ਆ, ਚੱਲ ਦੇ ਵੀ ਦੇਵੇ। ਸੱਠ ਪਰਸੈਂਟ ਅਸੀਂ ਖੇਤੀ ਕਰਦੇ ਹਾਂ, ਉਹਦੇ ਚੋਂ ਪੰਜਾਹ ਸੱਠ ਪਰਸੈਂਟ ਇਹੋ ਜਿਹੇ ਕਿਸਾਨ ਆ ਜਿਨ੍ਹਾਂ ਕੋਲ ਤਿੰਨ ਚਾਰ ਏਕੜ ਜ਼ਮੀਨ ਆ। ਤਿੰਨ ਏਕੜ ਵਾਲੇ ਨੂੰ ਐਮ ਐਸ ਪੀ ਅਸੀਂ ਦੇ ਦਾਂਗੇ, ਕਣਕ ਬਾਈ ਤੇਈ ਸੌ ਵਿਕੀ ਆ, ਉਹ ਪੈਂਤੀ ਸੌ ਰੁਪਏ ਤੇ ਵਿਕ ਜੂ, ਹਜ਼ਾਰ ਰੁਪਏ ਤਾਂ ਵੀਹ ਕੁਆਂਟਲ ਨਿਕਲੀ, ਵੀਹ ਹਜ਼ਾਰ ਦਾ ਫਰਕ ਪੈ ਜੂ, ਪੰਜਾਹ ਸੱਠ ਹਜ਼ਾਰ ਦਾ ਫਰਕ ਪੈ ਜੂ। ਪੰਜਾਹ ਸੱਠ ਹਜ਼ਾਰ ਰੁਪਏ ਨਾਲ ਫਿਰ ਵੀ ਕੰਮ ਨਹੀਂ ਚੱਲਣਾ। ਫਿਰ ਠੇਕੇ ਤੇ ਲੈਂਦੇ ਹਾਂ, ਠੇਕੇ ਤੇ ਅਸੀਂ ਇੱਕ ਦੂਜੇ ਨੂੰ ਹੋ ਕੇ ਮੂਹਰੇ ਵਧਾਈ ਜਾਂਦੇ ਹਾਂ। ਜੇ ਕਿਤੇ ਇੱਕ ਅੱਧੀ ਵਾਰ ਵੀ ਨੁਕਸਾਨ ਗੜੇ ਪੈ ਗਏ ਜਾਂ ਕੁਛ ਰੱਬ ਨੇ ਕੁਦਰਤੀ ਕਰੋਪੀ ਕਰਤੀ ਤਾਂ ਬੰਦਾ ਉੱਠ ਹੀ ਨਹੀਂ ਸਕਦਾ, ਤਾਂ ਸੁਸਾਈਡ ਹੁੰਦੇ ਆ। ਇਸ ਲਈ ਇਹੋ ਜਿਹੀਆਂ ਚੀਜ਼ਾਂ ਛੋਟੇ ਕਿੱਤੇ ਬੜੇ ਵਧੀਆ ਆ ਗਏ ਨੇ, ਜਿਵੇਂ ਬੱਕਰੀ ਪਾਲਣ, ਕੋਈ ਸੂਰ ਪਿੱਗ ਪਿੱਗ ਦਾ ਹੋ ਗਿਆ, ਕੋਈ ਮੁਰਗੀਆਂ ਦਾ ਹੋ ਗਿਆ। ਇਹੋ ਜਿਹੀ ਟ੍ਰੇਨਿੰਗ ਲਈਏ ਆਪਾਂ, ਜਿਹੜੇ ਮੁੰਡਿਆਂ ਦੇ ਇੱਥੇ ਰਹਿੰਦੇ ਆ ਉਹੋ ਜਿਹੀ ਟ੍ਰੇਨਿੰਗ ਲੈਣ ਨਾਲ ਸਹਾਇਕ ਕਿੱਤੇ ਲੋਨ ਵੀ ਮਿਲ ਜਾਂਦਾ, ਟ੍ਰੇਨਿੰਗ ਲੈ ਲਓ। ਉਹ ਆਪਾਂ ਇੱਧਰ ਨੂੰ ਆਪਾਂ ਵਧੀਏ ਤੇ ਇੱਥੇ ਹੀ ਆਪਾਂ ਆਪਣੇ ਕੰਮ ਜਿਹੜੇ ਆ ਉਹ ਸ਼ੁਰੂ ਕਰੀਏ। ਬਾਕੀ ਐਮਐਸਪੀ ਤੇ ਆਪਣੀ ਲੜਾਈ ਕਾਇਮ ਆ, ਸੈਂਟਰ ਨਾਲ ਸਾਡੀ ਲੜਾਈ ਆਪਣੀ ਹੈ ਜਾਰੀ ਆ, ਉਹ ਆਪਾਂ ਲੜਦੇ ਰਹਿੰਦੇ ਆ। ਜੋ ਵੀ ਕੋਈ ਵਧੀਕੀ ਕਰਦਾ ਜਾਂ ਕੁਝ ਕਰਦਾ, ਭਾਵੇਂ ਪੰਜਾਬ ਸਰਕਾਰ ਆ ਭਾਵੇਂ ਸੈਂਟਰ ਸਰਕਾਰ ਆ, ਉਹਨਾਂ ਨਾਲ ਅਸੀਂ ਲੜਾਈ ਲੜਦੇ ਆ। ਤੇ ਪਿਛਲੇ ਸਮੇਂ 'ਚ ਆਪਣੀ ਜਥੇਬੰਦੀ ਨੇ ਜਿੰਨੀਆਂ ਲੜਾਈਆਂ ਲੜੀਆਂ ਸਾਰੀਆਂ ਆਪਾਂ ਜਿੱਤ ਕੇ ਆਏ ਆ, ਸਾਰੀਆਂ ਮੰਗਾਂ ਕੁਛ ਨਾ ਕੁਛ ਮਨਵਾ ਕੇ ਆਏ ਆ। ਆਪਣੀ ਜਥੇਬੰਦੀ ਦਾ ਇੱਕ ਫਰਕ ਆ, ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਐ ਧਰਨਾ ਨਹੀਂ ਮਾਰਦੇ ਵੀ ਜੇ ਕੋਈ ਗੱਲ ਹੋ ਗਈ ਧਰਨਾ ਮਾਰਤਾ। ਇਹਨਾਂ ਨੂੰ ਹਦਾਇਤਾਂ ਕੀਤੀਆਂ ਹੋਈਆਂ, ਜਿੱਥੇ ਕਿਤੇ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ ਪਹਿਲਾਂ ਉੱਥੇ ਜਾ ਕੇ ਤੁਸੀਂ ਜਾਇਜ਼ਾ ਲਓ, ਫਿਰ ਤੁਸੀਂ ਪ੍ਰਸ਼ਾਸਨ ਨੂੰ ਮਿਲੋ, ਫਿਰ ਪ੍ਰਸ਼ਾਸਨ ਨੂੰ ਵਾਰਨਿੰਗ ਦਿਓ, ਉਸ ਤੋਂ ਬਾਅਦ ਧਰਨਾ ਲਾਉਣਾ। ਇੰਨੀਆਂ ਕੁ ਜਥੇਬੰਦੀਆਂ ਬਣ ਗਈਆਂ ਕਿ ਰੋਜ਼ ਧਰਨੇ ਲੱਗ ਕੇ ਲੱਗਣ ਲੱਗ ਗਏ, ਧਰਨਿਆਂ ਦੀ ਕੀਮਤ ਹੀ ਘਟ ਗਈ। ਉਹ ਕਹਿੰਦੇ ਲਾਈ ਜਾਣ, ਤਾਂ ਲਾਈ ਜਾਣੇ ਇਹਨਾਂ ਦੇ, ਅੱਜ ਇਹ ਨਹੀਂ ਲਾਊ ਦੂਜਾ ਲਾ ਲੂ। ਜਿਵੇਂ ਕਮੈਂਟ ਕੀਤਾ ਸੀ ਭਗਵੰਤ ਮਾਨ ਨੇ ਵੀ ਪਿਛਲੀ ਵਾਰੀ ਆਪਣੇ ਅਕਤੂਬਰ ਦੇ ਵਿੱਚ, ਇਹ ਕਿਸਾਨ ਜਗ੍ਹਾ ਨਹੀਂ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਆ। ਪਰ ਤੁਸੀਂ ਜਵਾਬ ਦਿੱਤਾ ਸੀ ਚੰਡੀਗੜ੍ਹ ਜਾਂ ਤਿੰਨ ਦਿਨ, ਕਹਿੰਦੇ ਸੀ ਇਹਨਾਂ ਨੂੰ ਕਿਸਾਨ ਨਹੀਂ ਲੱਭਣੇ ਪਿੰਡਾਂ 'ਚ, ਪਰ ਇੱਕ ਵੱਡਾ ਜਵਾਬ ਆਪਾਂ ਦਿੱਤਾ ਸੀ ਵੀ ਉੱਥੇ ਹਜ਼ਾਰਾਂ ਕਿਸਾਨ ਆਪਾਂ ਚੰਡੀਗੜ੍ਹ ਲੈ ਗਏ ਸੀ, ਤਿੰਨ ਦਿਨ ਬੈਠੇ ਸੀ।
ਇਸ ਲਈ ਜਦ ਤੁਹਾਨੂੰ ਆਵਾਜ਼ ਮਾਰਦੇ ਹੋ ਤੁਸੀਂ ਤਾਂ ਇਕੱਠੇ ਹੋ ਜਾਂਦੇ ਹੋ, ਪਰ ਆਪਣੀ ਲੜਾਈ ਲਈ ਇਕੱਠੇ ਹੋਣਾ ਪਊ। ਜੇ ਜਿੰਨਾ ਚਿਰ ਬੱਚਾ ਰੋਂਦਾ ਨਹੀਂ, ਮਾਂ ਵੀ ਦੁੱਧ ਨਹੀਂ ਦਿੰਦੀ। ਕਈ ਬੰਦੇ ਕਹਿ ਦਿੰਦੇ ਆ ਵੀ ਮੈਮੋਰੈਂਡਮ ਜਾਂ ਗੱਲਬਾਤ ਦਾ ਤਰੀਕਾ, ਗੱਲਬਾਤ ਦਾ ਤਰੀਕਾ ਪਹਿਲਾਂ ਹੁੰਦਾ। ਫਿਰ ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਨੂੰ ਤਲਵਾਰ ਉਠਾਉਣ ਦੀ? ਕੀ ਲੋੜ ਸੀ ਭਗਤ ਸਿੰਘ ਨੂੰ ਬੰਬ ਸੁੱਟਣ ਦੀ? ਜੇ ਇੱਕ ਮੈਮੋਰੈਂਡਮ ਜਾਂ ਮੰਗ ਪੱਤਰ ਨਾਲ ਹੀ ਮਸਲੇ ਹੱਲ ਹੋ ਜਾਂਦੇ। ਪਹਿਲਾਂ ਮੈਮੋਰੈਂਡਮ ਦਿਓ, ਮੰਗ ਪੱਤਰ ਦਿਓ, ਫਿਰ ਧਰਨਾ ਦਿਓ, ਨਹੀਂ ਫਿਰ ਸਰਕਾਰ ਤੇ ਗੋਡਾ ਰੱਖਾਂਗੇ ਇਕੱਠੇ ਹੋ ਕੇ। ਅੱਗੇ ਸਰਕਾਰ, ਪੰਜਾਬ ਸਰਕਾਰ ਬਚਦੀ ਆ ਰਹੀ ਆ ਵੀ ਇਹ ਸੈਂਟਰ ਦੀਆਂ ਗੱਲਾਂ ਨੇ, ਸੈਂਟਰ ਦੀਆਂ ਮੰਗਾਂ ਐਮਐਸਪੀ ਦੀਆਂ, ਪਰ ਇਹਨਾਂ ਨੇ ਵੀ ਵਾਅਦਾ ਕੀਤਾ ਸੀ ਵੀ ਕੁਝ ਫਸਲਾਂ ਤੇ ਦੇਵਾਂਗੇ, ਪੰਜਾਬ ਸਰਕਾਰ ਦੇ ਸਕਦੀ ਆ ਸਬਜ਼ੀਆਂ ਤੇ ਐਮਐਸਪੀ, ਮੂੰਗੀ ਤੇ ਸਕਣਾ ਇਹਨਾਂ ਨੇ ਕਿਹਾ ਸੀ। ਫਿਰ ਸਾਡੇ ਨਾਲ ਪਿਛਲੇ ਨਵੰਬਰ 'ਚ ਮੰਗਾਂ ਤੇ ਕੁਝ ਮੰਗਾਂ ਤੇ ਸਹਿਮਤੀ ਹੋਈ ਸੀਗੀ। ਉਹ ਸਾਡੇ ਕਿਸਾਨ ਸ਼ਹੀਦ ਹੋਏ ਆ ਸੱਤ ਸੌ ਛੱਤੀ, ਉਹਨਾਂ ਚੋਂ ਵੀ ਸੌ ਬੰਦਾ ਰਹਿੰਦਾ ਨੌਕਰੀਆਂ ਨੂੰ। ਜਿਵੇਂ ਮੇਰੇ ਆ ਵੀਰ ਆਏ ਨੇ, ਇਹਨਾਂ ਦੇ ਤਸ਼ੱਦਦ ਹੋਇਆ, ਇਹਨਾਂ ਦੇ ਕੇਸ ਬਣੇ ਆ। ਅਸੀਂ ਪੂਰੀ ਬਾਂਹ ਫੜਾਂਗੇ। ਜਿਹੜਾ ਸਾਡੀ ਟੀਮ ਆ ਐਸਕੇਐਮ ਦੀ, ਮੈਂ ਸਤਾਰਾਂ ਤਰੀਕ ਨੂੰ ਮੀਟਿੰਗ ਆ ਸਾਡੀ ਐਸਕੇਐਮ ਦੀ, ਮੈਂ ਉਹਦੇ ਚ ਇਹਨਾਂ ਦਾ ਕੇਸ ਰੱਖੂੰਗਾ। ਜਿਹੜੀ ਵੀ ਸਾਡੇ ਤੋਂ ਜਿੰਨੀ ਵੀ ਮਦਦ ਹੁੰਦੀ ਹੋਈ ਅਸੀਂ ਉਹ ਮਦਦ ਇਹਨਾਂ ਦੀ ਕਰਾਂਗੇ। ਤੇ ਆਪਾਂ ਇਵੇਂ ਇਕੱਠੇ ਹੋ ਕੇ, ਜਿਵੇਂ ਪ੍ਰਧਾਨ ਜੀ ਨੇ ਇਕਾਈਆਂ ਬਣਾਈਆਂ ਨੇ, ਹਰ ਇੱਕ ਪਿੰਡ ਦੇ ਵਿੱਚ ਇਕਾਈ ਚਾਹੀਦੀ ਆ। ਇਹ ਨਾ ਹੋਵੇ ਪ੍ਰਧਾਨ ਜੀ ਤੁਹਾਨੂੰ ਫੋਨ ਕਰਨ, ਇੱਕ ਮੈਸੇਜ ਗਰੁੱਪ ਛੋਟਾ ਚੱਲਦਾ ਜ਼ਿਲ੍ਹੇ ਦਾ, ਉਹਦੇ ਗਰੁੱਪ 'ਚ ਸਾਰੇ ਜੁੜੋ, ਉਹਦੇ 'ਚ ਮੈਸੇਜ ਪਾਉਣਗੇ, ਤੁਸੀਂ ਆਪ ਦੇ ਆਪ ਜਿਹੜੀ ਜਗ੍ਹਾ ਕੋਈ ਧਰਨਾ ਲੱਗਣਾ, ਜਿਹੜੀ ਜਗ੍ਹਾ ਮੀਟਿੰਗ, ਹਰੇਕ ਪੰਦਰਾਂ ਤਰੀਕ ਨੂੰ ਇੱਥੇ ਮੀਟਿੰਗ ਹੁੰਦੀ ਆ, ਤੁਸੀਂ ਇੱਥੇ ਮੀਟਿੰਗ ਜਾਓ, ਆਪਦਾ ਦੁੱਖ ਦਰਦ ਦੱਸੋ। ਐਵੇਂ ਬਲਾਕਾਂ ਵਾਲਿਆਂ ਨੂੰ ਮੈਂ ਕਹਿੰਦਾ ਉਹ ਡੇਟਾਂ ਦੇਣ ਪ੍ਰਧਾਨ ਜੀ ਨੂੰ, ਪ੍ਰਧਾਨ ਜੀ ਨੂੰ ਹਦਾਇਤ ਕਰੂੰ ਵੀ ਹਰੇਕ ਬਲਾਕ ਦੀ ਮੀਟਿੰਗ 'ਚ ਉਹ ਜਾਇਆ ਕਰਨ, ਉੱਥੇ ਜਿਹੜੇ ਕੋਈ ਮਸਲੇ ਦਾ ਹੱਲ ਕਰਿਆ ਕਰਨ। ਦਸ ਤਰੀਕ ਨੂੰ ਲੁਧਿਆਣੇ ਮੀਟਿੰਗ ਹੁੰਦੀ ਆ ਆਪਣੀ ਪੰਜਾਬ ਦੀ, ਆਪਣਾ ਪੰਜਾਹ ਸਾਲ ਪੁਰਾਣਾ ਉੱਥੇ ਦਫ਼ਤਰ ਆ। ਕੋਈ ਵੀ ਬੰਦਾ, ਕੋਈ ਵੀ ਵੀਰ ਉਹ ਮੀਟਿੰਗ 'ਚ ਹਾਜ਼ਰ ਹੋ ਸਕਦਾ, ਉਹਦਾ ਹਿੱਸਾ ਬਣ ਸਕਦਾ, ਉਹ ਮੀਟਿੰਗ ਦੇਖ ਸਕਦਾ। ਉੱਥੇ ਵੀ ਮੈਂ ਐਵੇਂ ਅਨਾਉਂਸ ਕਰਦਾ ਵੀ ਆ ਜਾਓ, ਜੋ ਕਿਸੇ ਨੇ ਰਾਏ ਦੇਣੀ ਆ ਤਾਂ ਇੱਕ ਮਿੰਟ ਆ ਜਾਓ ਮਾਈਕ ਤੇ। ਅੱਜ ਵੀ ਅਨਾਉਂਸ ਕੀਤਾ, ਜਿਹਨੇ ਆਉਣਾ ਕਿਸੇ ਨੂੰ ਰੋਕਿਆ ਨਹੀਂ ਗਿਆ, ਸਿਰਫ ਰੋਕਿਆ ਉਹਨਾਂ ਨੂੰ ਗਿਆ ਵੀ ਜੋ ਅੰਦਰੂਨੀ ਗੱਲਾਂ ਉਹ ਨਹੀਂ ਕਰਨੀਆਂ। ਜੇ ਕੋਈ ਕਿਸਾਨੀ ਨਹੀਂ ਰਾਏ ਆ, ਉਹ ਹੁਣ ਵੀ ਮੇਰੇ ਤੋਂ ਬਾਅਦ ਆ ਕੇ ਕੋਈ ਮੈਂ ਬਹਿ ਜਾਊਂਗਾ, ਹੁਣ ਵੀ ਕੋਈ ਰਾਏ ਦੇ ਸਕਦਾ, ਸਾਨੂੰ ਸੁਝਾਅ ਦੇ ਸਕਦਾ, ਉਹ ਅਸੀਂ ਸੁਝਾਅ ਉਹਨਾਂ ਦੇ ਮੰਨਣ ਲਈ ਪਾਬੰਦ ਹੋਵਾਂਗੇ, ਉਹਨਾਂ ਲਈ ਤਿਆਰ ਹੋਵਾਂਗੇ।
ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਮੀਟਿੰਗਾਂ ਜਿਹੜੀਆਂ ਨੇ ਕਰ ਰਹੇ ਹਾਂ, ਉਹਨਾਂ ਦੇ ਵਿੱਚ ਮੈਂ ਹਾਜ਼ਰ ਹੋ ਰਿਹਾ। ਪਿਛਲੇ ਦਿਨੀ ਮੋਹਾਲੀ ਮੀਟਿੰਗ ਸੀ, ਫਿਰ ਰੋਪੜ ਮੀਟਿੰਗ ਸੀ, ਅੱਜ ਮੋਗੇ, ਇਹ ਤੋਂ ਬਾਅਦ ਮੈਂ ਫਿਰੋਜ਼ਪੁਰ ਜਾਣਾ।
ਅਸੀਂ ਲਾਮਬੰਦ ਕਿਸਾਨਾਂ ਨੂੰ ਕਰਨ ਲੱਗੇ ਹੋਏ ਹਾਂ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਉਹ ਵਾਅਦੇ ਸਾਡੇ ਨਾਲ ਕਰ ਲੈਂਦੀਆਂ ਨੇ ਪਰ ਉਹ ਨਿਭਾਉਂਦੀਆਂ ਨਹੀਂ। ਪਹਿਲਾਂ ਸੈਂਟਰ ਨੇ ਨਹੀਂ ਨਿਭਾਏ, ਹੁਣ ਪੰਜਾਬ ਸਰਕਾਰ ਨੇ ਨਹੀਂ ਨਿਭਾਏ। ਪੰਜਾਬ ਸਰਕਾਰ ਨੂੰ ਵੀ ਅਸੀਂ ਮੰਗਾਂ ਦਾ ਇੱਕ ਚਾਰਟ ਦੇ ਕੇ ਆਏ ਸੀ, ਉਹ ਇਕੱਤੀ ਮਾਰਚ ਜਿਹੜੀ ਲੰਘ ਗਈ ਉਹਦੇ ਤੱਕ ਉਹਨਾਂ ਨੇ ਪੂਰੀਆਂ ਕਰਨੀਆਂ ਸੀ, ਉਹ ਨਹੀਂ ਕੀਤੀਆਂ। ਉਹਦੇ ਲਈ ਅਸੀਂ ਪਿੰਡਾਂ 'ਚ ਇਕਾਈਆਂ ਕਰਕੇ ਲਾਮਬੰਦ ਕਰਕੇ ਅਗਲੇ ਜਿਹੜੇ ਮੋਰਚੇ ਦੀ ਤਿਆਰੀ ਕਰ ਰਹੇ ਹਾਂ। ਅਸੀਂ ਵਾਰਨਿੰਗ ਵੀ ਅੱਜ ਦੇਣ ਆਏ ਹਾਂ ਬਈ ਅਸੀਂ ਅਗਲੇ ਮਹੀਨੇ ਜਿਹੜਾ ਅਵਾਰਾ ਡੰਗਰ ਨੇ, ਉਹ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਇਕੱਤੀ ਮਾਰਚ ਤੱਕ ਅਸੀਂ ਇਹਨਾਂ ਦਾ ਪ੍ਰਬੰਧ ਕਰ ਦਾਂਗੇ, ਪਾਲਤੂ ਡੰਗਰ ਤੇ ਅਵਾਰਾ ਡੰਗਰ ਬਾਹਰ ਨਹੀਂ ਆਉਣਗੇ, ਜਿਹੜਾ ਵੱਡਾ ਹਾਦਸਿਆਂ ਦਾ ਕਾਰਨ ਬਣਦੇ ਆ, ਪਰ ਉਹ ਪ੍ਰਬੰਧ ਨਹੀਂ ਕੀਤਾ। ਅਸੀਂ ਜਿਵੇਂ ਪਿਛਲੀਆਂ ਸਰਕਾਰਾਂ 'ਚ ਅਕਾਲੀ ਸਰਕਾਰ ਵੇਲੇ ਵੀ ਅਸੀਂ ਡੀਸੀ ਐਸਡੀਐਮਾਂ ਦੇ ਦਫ਼ਤਰਾਂ 'ਚ ਅਵਾਰਾ ਡੰਗਰ ਛੱਡੇ ਸੀ, ਫਿਰ ਅਸੀਂ ਕੈਪਟਨ ਸਾਹਿਬ ਦੇ ਘਰੇ ਵੀ ਛੱਡ ਕੇ ਆਏ ਸੀ ਚੰਡੀਗੜ੍ਹ। ਉਸੇ ਤਰ੍ਹਾਂ ਅਸੀਂ ਆ ਜਿਹੜੀ ਸਾਡੀ ਦਸ ਤਰੀਕ ਆਊ, ਉਹਦੇ 'ਚ ਅਸੀਂ ਫੈਸਲਾ ਲੈ ਕੇ ਡੇਟ ਦੇਵਾਂਗੇ। ਅਸੀਂ ਸਾਰੇ ਪੰਜਾਬ ਦੇ ਵਿੱਚ ਡੀਸੀ ਐਸਡੀਐਮ ਸਾਹਿਬਾਨਾਂ ਦੇ ਦਫ਼ਤਰਾਂ ਦੇ ਵਿੱਚ ਇਹ ਅਵਾਰਾ ਡੰਗਰ ਛੱਡਾਂਗੇ, ਨਹੀਂ ਤਾਂ ਪੰਜਾਬ ਸਰਕਾਰ ਫੌਰੀ ਤੌਰ ਤੇ ਇਹਦਾ ਪ੍ਰਬੰਧ ਕਰੇ। ਦੂਸਰਾ, ਡੀਏਪੀ ਦੀ ਭਾਰੀ ਕਮੀ ਆ, ਸਾਡੀ ਫਸਲ ਨੇੜੇ ਆ ਗਈ, ਅਸੀਂ ਆਲੂ ਬੀਜਣੇ ਆ, ਸਬਜ਼ੀਆਂ ਬੀਜਣੀਆਂ, ਕਣਕ ਬੀਜਣੀ ਆ, ਉਹ ਡੀਏਪੀ ਜਿਹੜਾ ਫੌਰੀ ਤੌਰ ਤੇ ਸਾਡੇ ਡੀਏਪੀ ਉੱਪਰ ਦਾ ਕਰੇ। ਦੂਸਰੀ, ਜੇ ਕੋਈ ਸ਼ੈਲਰਾਂ ਵਾਲਿਆਂ ਦੀ ਸਮੱਸਿਆ ਵੀ ਆ, ਫੌਰੀ ਤੌਰ ਤੇ ਉਹ ਸ਼ੈਲਰਾਂ ਵਾਲਿਆਂ ਦੀ ਸਮੱਸਿਆ ਹੱਲ ਕਰੇ ਤਾਂ ਕਿ ਜਿਹੜਾ ਸ਼ੈਲਰਾਂ 'ਚ ਸਾਡਾ ਮਾਲ ਲੱਗ ਸਕੇ। ਦੂਸਰਾ, ਅਸੀਂ ਨਮੀ ਦੀ ਵੀ ਜਿਹੜੀ ਸ਼ਰਤ ਆ ਸਤਾਰਾਂ ਪਰਸੈਂਟ ਤੋਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਉਹ ਉੱਨੀ ਪਰਸੈਂਟ ਕਰੇ। ਚਲੋ ਬਾਸਮਤੀ ਦਾ ਕੁਛ ਇਹਨਾਂ ਨੇ ਹੱਲ ਕੀਤਾ ਹੈਗਾ। ਦੂਸਰਾ, ਅਸੀਂ ਪਾਣੀਆਂ ਤੇ ਵੀ ਕਿਹਾ ਵੀ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਉਹ ਰਾਇਲਟੀ ਮੰਗੇ ਜਿਹੜੀ ਰਾਜਸਥਾਨ ਨੂੰ ਸਾਡਾ ਪਾਣੀ ਜਾਂਦਾ, ਹਜ਼ਾਰਾਂ ਕਰੋੜ ਰੁਪਈਆ ਜਿਹੜਾ ਸਾਡਾ ਉੱਥੇ ਬਰਬਾਦ ਹੋ ਰਿਹਾ, ਪੰਜਾਬ ਸਰਕਾਰ ਭੁੱਖੀ ਮਰ ਰਹੀ ਆ ਪੈਸਿਆਂ ਤੋਂ, ਤੇ ਉਹਨਾਂ ਤੋਂ ਪਾਣੀ ਦੀ ਰਾਇਲਟੀ ਲਵੇ, ਜਿਵੇਂ ਅਸੀਂ ਕੋਲੇ ਦੀ ਦਿੰਦੇ ਆ, ਪੱਥਰ ਦੀ ਦਿੰਦੇ ਆ। ਇਸ ਤਰ੍ਹਾਂ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਆਈ ਆ, ਜਿਹੜਾ ਸਾਡਾ ਵਪਾਰ ਆ ਉਹ ਪਰੇ ਦੀ ਹੋ ਕੇ ਤਾਂ ਜਾਂਦਾ, ਗੁਜਰਾਤ ਵੱਲ ਦੀ ਹੋ ਕੇ ਤਾਂ ਸਾਡਾ ਸਮਾਨ ਜਾਂਦਾ, ਪਰ ਇੱਥੋਂ ਕਿਉਂ ਨਹੀਂ ਜਾਂਦਾ? ਇਸ ਤੋਂ ਟਰਾਲੀਆਂ ਭਰ ਕੇ ਕਣਕ ਦੇ ਆਈਏ, ਟਰਾਲੀਆਂ ਭਰ ਕੇ ਅਨਾਜ ਅਸੀਂ ਪਾਕਿਸਤਾਨ ਨੂੰ ਦੇ ਆਈਏ, ਡੇਢਾ ਰੇਟ ਆ। ਅਸੀਂ ਇਹ ਵੀ ਮੰਗ ਕੀਤੀ ਆ ਵੀ ਪੰਜਾਬ ਸਰਕਾਰ ਰੈਜੂਲੇਸ਼ਨ ਕਰੇ, ਪਰ ਪੰਜਾਬ ਸਰਕਾਰ ਫੇਲ ਹੋਈ ਆ ਰੈਜੂਲੇਸ਼ਨ ਕਰਨ ਚ ਦੋ ਤਰੀਕ ਨੂੰ, ਤਿੰਨ ਤਰੀਕ ਨੂੰ ਇਜਲਾਸ ਦੇ ਵਿੱਚ। ਉਹਦੇ ਲਈ ਅਸੀਂ ਪੰਜਾਬ ਸਰਕਾਰ ਖਿਲਾਫ ਵੀ ਆਉਣ ਵਾਲੀ ਦਿਨਾਂ 'ਚ ਐਸਕੇਐਮ ਦੀ ਮੀਟਿੰਗ ਵੀ ਹੋਊ, ਉਹਦੇ 'ਚ ਪੰਜਾਬ ਸਰਕਾਰ ਖਿਲਾਫ ਵੀ ਅਸੀਂ ਵੱਡਾ ਐਕਸ਼ਨ ਦਾ ਐਲਾਨ ਕਰਾਂਗੇ। ਜਿਹੜਾ ਪਾਣੀ ਫੈਕਟਰੀਆਂ ਕੈਮੀਕਲ ਪਾਉਂਦੀਆਂ ਨੇ, ਤੁਸੀਂ ਲੁਧਿਆਣੇ ਬੁੱਢੇ ਨਾਲਾ ਦੇਖੋ ਜਾ ਕੇ ਕਿਵੇਂ ਕਾਲਾ ਪਾਣੀ ਹੋ ਕੇ ਆਉਂਦਾ, ਉਹਦੇ ਨਾਲ ਜ਼ਹਿਰ ਸਾਡੇ ਸਤਲੁਜ 'ਚ ਆਉਂਦਾ, ਉਦੋਂ ਬਾਅਦ ਨਹਿਰਾਂ ਦੇ ਵਿੱਚ ਆਉਂਦਾ, ਉਹ ਜ਼ਹਿਰ ਜ਼ਹਿਰੀਲਾ ਹੁੰਦਾ। ਦੀ ਅਸੀਂ ਯੂਰੀਆ ਪਾਉਂਦੇ ਹਾਂ, ਤੁਸੀਂ ਕਹਿੰਦੇ ਯੂਰੀਆ ਵੱਧ ਪਾਉਂਦੇ ਹੋ, ਯੂਰੀਆ ਤੀਜੇ ਦਿਨ ਉੱਡ ਜਾਂਦਾ, ਯੂਰੀਆ ਪੰਜ ਸੱਤ ਦਿਨਾਂ ਬਾਅਦ ਨੁਕਸਾਨ ਨਹੀਂ ਕਰਦਾ, ਡੀਏਪੀ ਥੱਲੇ ਚਲੇ ਜਾਂਦਾ, ਡੀਏਪੀ ਨੁਕਸਾਨ ਐਡਾ ਨਹੀਂ ਕਰਦਾ ਇਹ। ਪਰ ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਵੀ ਕੁਛ ਫਸਲ ਆਪਦੇ ਜੋਗੀ ਖਾਣ ਲਈ, ਕੁਛ ਫਸਲ ਜਿਹੜੀ ਆ ਉਹਦੇ ਲਈ ਸਰਕਾਰ ਵੀ ਉਤਸ਼ਾਹਤ ਕਰੇ, ਉਹਦਾ ਅੱਡ ਮੁੱਲ ਰੱਖੇ। ਜਿਹੜਾ ਬੰਦਾ ਜਿਹੜਾ ਬੰਦਾ ਬਿਨਾਂ ਖਾਦਾਂ ਸਪਰੇਆਂ ਤੋਂ ਕਰਦਾ, ਕਿਉਂਕਿ ਯੀਲਡ ਘੱਟ ਜਾਂਦੀ ਆ, ਅੱਜ ਬਾਈ ਕੁਇੰਟਲ ਕਣਕ ਨਿਕਲਣੀ ਆ ਤਾਂ ਉਹ ਸਾਡੀ ਬਾਰਾਂ ਚੌਦਾਂ ਕੁਇੰਟਲ ਰਹਿ ਜਾਂਦੀ ਆ, ਉਹਦੇ ਲਈ ਉਹਦਾ ਇੱਕ ਵੱਖਰਾ, ਜੇ ਉਹਦਾ ਬਾਈ ਸੌ ਰੇਟ ਆ ਤਾਂ ਉਹਦਾ ਪੈਂਤੀ ਸੌ ਰੇਟ ਕਰੇ ਤਾਂ ਅਸੀਂ ਉਹ ਫਸਲ ਬੀਜ ਲਾਂਗੇ। ਸਰਕਾਰ ਸਾਨੂੰ ਦੱਸ ਦੇਵੇ ਕਿ ਕਿਹੜੀ ਫਸਲ ਬੀਜਣੀ ਆ, ਇੱਕ ਰੇਟ ਤੈਅ ਕਰੇ, ਅਸੀਂ ਉਹ ਫਸਲ ਬੀਜਣ ਲਈ ਤਿਆਰ।